ਬਹੁਤ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਮਲੋੜ ਤੋਂ ਜਿੱਥੇ ਮਲੋੜ ਦੀ ਦਾਣਾ ਮੰਡੀ ਨੂੰ ਮਜ਼ਦੂਰਾਂ ਦੇ ਵੱਲੋਂ ਤਾਲਾ ਲਗਾ ਦਿੱਤਾ ਗਿਆ ਜੀ ਆਹ ਦੋਸਤੋ ਦੱਸਿਆ ਜਾ ਰਿਹਾ ਹੈ ਕਿ ਮਜ਼ਦੂਰਾਂ ਅਤੇ ਆੜ੍ਹਤੀਏ ਵਿਚਕਾਰ ਗਰਕਰਾ ਮਾਹੌਲ ਬਣਿਆ ਪਿਆ ਹੈ ਕਿਉਂਕਿ ਅਨਾਜ ਦੀ ਲਿਫਟਿੰਗ ਨਾ ਹੋਣ ਨੂੰ ਲੈ ਕੇ ਦਾਣਾ ਮੰਡੀ ਮਲੋੜ ਦੇ ਵਿੱਚ ਤਾਲੇ ਲਗਾ ਦਿੱਤੇ ਗਏ ਹਨ ਅਤੇ ਮੰਡੀ ਦੇ ਗੇਟਾਂ ਦੇ ਧਰਨੇ ਤੇ ਬੈਠ ਗਏ ਹਨ ਮਜ਼ਦੂਰ ਅਤੇ ਆੜ੍ਹਤੀਏ ਇਸ ਬਾਰੇ ਮਜ਼ਦੂਰਾਂ ਅਤੇ ਆੜ੍ਹਤੀਆਂ ਦਾ ਕੀ ਕਹਿਣਾ ਤੁਸੀਂ ਆਪ ਹੀ ਦੇਖੋ ਸੁਣੋ ਸਨਦੀਪ ਭਵਨਿਆ ਪ੍ਰਧਾਨ ਅਨਾਜ ਮੰਡੀ ਮਜ਼ਦੂਰ ਯੂਨੀਅਨ ਜੀ ਕੀ ਮਾਮਲਾ ਕੀ ਹੈ ਜੀ ਮਾਮਲਾ ਹੈ ਜੀ ਜਿਹੜੀ ਹੈ ਕਿ ਇੱਥੇ 20-25 ਲੱਖ ਗਟਾ ਮਲੂੜ ਦੇ ਵਿੱਚ ਤੇ ਲਾਗੇ ਪਿੰਡਾਂ ਦੇ ਵਿੱਚ ਲਗਭਗ 30 ਮੰਡੀਆਂ ਦੇ ਵਿੱਚ ਪਿਆ ਹੈ ਇਹ ਲਿਫਟਿੰਗ ਨਹੀਂ ਹੋ ਰਹੀ ਸੀਜ਼ਨ ਹੁੰਦਾ ਆਮ ਤੌਰ ਤੇ 15 ਦਿਨ ਦਾ ਤੇ ਡੇਢ ਮਹੀਨਾ ਹੋ ਗਿਆ ਸੀਜ਼ਨ ਤਾਂ 10-15 ਦਿਨ ਚੋਂ ਖਤਮ ਹੋ ਗਿਆ ਬਟ ਜਿਹੜਾ ਸਟੈਕ ਇੱਥੇ ਲੱਗੇ ਹੋਏ ਆ ਅੰਬਾਰ ਲੱਗੇ ਹੋਏ ਹਨ ਕਣਕ ਦੇ ਉਹਨਾਂ ਦੀ ਲਿਫਟਿੰਗ ਨਹੀਂ ਹੋ ਰਹੀ ਜਦੋਂ ਲਿਫਟਿੰਗ ਨਹੀਂ ਹੋ ਰਹੀ ਤੇਰ ਮਜ਼ਦੂਰ ਜਿਹੜਾ ਉਹਦੀ ਧੱਕੇ ਨਾਲ ਹੀ ਰਿਸਪਾਂਸਿਬਿਲਟੀ ਬਣ ਜਾਂਦੀ ਹੈ ਜਦੋਂ ਕਿ ਉਹਦੀ ਕੋਈ ਰਿਸਪਾਂਸਿਬਿਲਟੀ ਨਹੀਂ ਬਣਦੀ ਕੋਈ ਉਹਦੀ ਚੌਕੀਦਾਰੀ ਕਰਨਾ ਕੋਈ ਕੁਝ ਨਹੀਂ ਮਾਲ ਘਟ ਗਿਆ ਡੈਮੇਜ ਹੋ ਗਿਆ ਮੋਇਸਚਰ ਲੱਗ ਗਿਆ ਉਹਨੂੰ ਮੋਇਸਚਰ ਘਟ ਗਿਆ ਕੋਈ ਨਾ ਕੋਈ ਬਹਾਨਾ ਬਣਾ ਕੇ ਇਹ ਮਾਲ ਚੁੱਕਣ ਤੋਂ ਗੁਰੇਜ਼ ਕਰ ਰਹੀ ਹੈ ਐਂਦੇ ਜਿਹੜਾ ਵੀ ਨੁਕਸਾਨ ਹੋਵੇਗਾ ਉਹ ਜਾਂ ਤਾਂ ਅੜਦੀਆਂ ਨੂੰ ਹੋਣਾ ਜਾਂ ਮਜ਼ਦੂਰ ਨੂੰ ਹੋਣਾ ਠੀਕ ਹੈ ਜੀ ਸਾਡੀ ਖਰੀਦ ਦੇ ਏਜੰਸੀਆਂ ਨੂੰ ਬੇਨਤੀ ਹੈ ਉਹ ਆਪਣੇ ਗਰਾਊਂਡ ਖੋਲਣ ਕੱਲਾ ਇੱਕ ਵਸ ਮਾਰਕੀਟ ਦਾ ਗਰਾਊਂਡ ਖੁੱਲਿਆ ਹੈ ਬਾਕੀ ਤਿੰਨੇ ਖਰੀਦ ਦੇ ਏਜੰਸੀਆਂ ਦਾ ਗਰਾਊਂਡ ਜਿਹੜੇ ਬੰਦ ਪਏ ਆ ਉਹ ਆਪਣਾ ਗਰਾਊਂਡ ਖੋਲਣ ਮਾਲ ਤੇ ਮਾਲ ਇੱਥੇ ਚੱਕਣਾ ਅੱਜ ਅਸੀਂ ਸਾਰੇ ਇਹ ਸਰਕਾਰ ਤੋਂ ਦੁਖੀ ਹੋਏ ਲੇਬਰ ਯੂਨੀਅਨ ਦੇ ਨਾਲ ਇੱਥੇ ਸਾਰੇ ਇਕੱਠੇ ਹੋਏ ਆ ਕਿਉਂਕਿ ਮੰਡੀਆਂ ਦੇ ਵਿੱਚ ਬਹੁਤ ਜ਼ਿਆਦਾ ਅਨਾਜ ਰੁੜੀ ਜਾਂਦਾ 10-12 ਦਿਨ ਹੋ ਗਏ ਅਨਾਜ ਸ਼ਹਿਰ 'ਚ ਪਹੁੰਚੇ ਨੂੰ 15 ਹੀ ਹੋ ਗਏ ਪੋਰੀਆਂ ਭਰੀਆਂ ਪਈਆਂ ਕੋਈ ਲਿਫਟਿੰਗ ਦਾ ਇਨਾਂ ਕੋਲ ਇੰਤਜ਼ਾਮ ਨਹੀਂ ਇੰਨਾ ਇਹ ਸਰਕਾਰ ਤੋਂ ਦੁਖੀ ਹੋਏ ਪਏ ਆਂ ਕਿ ਅੰਤ ਦਾ ਚੋਰ ਜਿਹੜਿਆ ਹੁਣੇ ਹੀ ਚੋਰ ਫੜ ਕੇ ਲਿਆ ਇਸ ਵਿਚਾਰੇ ਲੇਬਰ ਵਾਲੇ ਲੇਬਰਾਂ ਦੀ ਡਿਊਟੀ ਆ ਵੀ ਉਹਨਾਂ ਜਿੰਨਾ ਤੇ ਮਾਲ ਲੈ ਚੱਕੀ ਦਾ ਉਹਨਾਂ ਨੇ ਸੰਭਾਲਣਾ ਉਹਨਾਂ ਦੀ ਜ਼ਿੰਮੇਵਾਰੀ ਹੈ ਚੋਰ ਇੱਥੋਂ ਲਈ ਜਾਂਦੇ ਆ ਜੇ ਕੋਈ ਉਤੋਂ ਮੀ ਆ ਗਿਆ ਉਹਦੀ ਵਜ੍ਹਾ ਨਾਲ ਨੁਕਸਾਨ ਹੋਇਆ ਉਹ ਉੱਥੇ ਕੱਟਾ ਲਾ ਲੈਂਦੇ ਕੋਈ 5 ਰੁਪਏ ਕੋਈ 10 ਰੁਪਏ ਕੋਈ ਮਤਲਬ ਇੰਨਾ ਦੁਖੀ ਐ ਵੀ ਛੱਡ ਹੀ ਦੇਗਾ ਇਸ ਕਰਕੇ ਅਸੀਂ ਲੇਬਰ ਯੂਨੀਅਨ ਦੇ ਨਾਲ ਇਨਾ ਗਰੀਬਾਂ ਦੇ ਨਾਲ ਸਾਰੇ ਅਰਥ ਕੀ ਵਿਖੜੇ ਆ ਔਰ ਸਾਨੂੰ ਇਹ ਦਿਨ ਯਾਦ ਕਰਾ ਦਿੰਨਾ ਨੇ ਕਿ ਬਾਦ ਸਾਹਿਬ ਦਾ ਕੋਈ ਰਾਜ ਹੁੰਦਾ ਸੀ ਤੇ ਇੱਕ ਮਿੰਟ ਚੋਂ ਇੱਥੇ ਆ ਕੇ ਸਰਾਂ ਦੀ ਆਪਸਾਰ ਲੈਂਦੇ ਸੀ ਇੱਥੇ ਕੋਈ ਨਾਅਬਸਰ ਆਇਆ ਨਾ ਕੋਈ ਲੀਡਰ ਆਇਆ ਹਾਲਾਂਕਿ ਤੋਂ ਦੇ ਲੀਡਰ ਜਿਹੜੇ ਆ ਉਹ ਮੰਤਰੀ ਆ ਜਿਹੜਾ ਸ਼ਹਿਰ ਤੁਰੇ ਫਿਰਦੇ ਆ ਕਈ ਦਿਨਾਂ ਦੇ ਪਰ ਦਾਣਾ ਮੰਡੀ ਚ ਕੋਈ ਕਹਦਾ ਛਾਰ ਨਹੀਂ ਲੈਣ ਆਇਆ ਇੱਥੇ ਸਾਰੇ ਦੁਖੀ ਹੋਏ ਵਿਚਾਰੇ ਲੇਬਰ ਇਕੱਠੀ ਹੋਇਆ ਯਾਰ ਥੀ ਇਕੱਠੇ ਹੋਇਆ ਬਹੁਤ ਬੁਰਾ ਹਾਲ ਹੈ ਅਸੀਂ ਇਹਨਾਂ ਤੋਂ ਮੰਗ ਕਰਦੇ ਆ ਯਾਰ ਕੋਈ ਸ਼ਰਮਤਾ ਕਰੋ ਮਾੜੀ ਮੋਟੀ ਤੇ ਚਕਾ ਦਿਓ ਮਾਲ ਬਹੁਤ ਦਿਨਾਂ ਦਾ ਖਰਾਬ ਹੋਈ ਜਾਂਦਾ ਹੁਣ ਸਪਰਾ ਜਨਰਲ ਸੈਕਟਰੀ ਆਰਟੀ ਅਸੋਸ਼ਨ ਮਲੋਟ ਸਾਡੀ ਜਿਹੜੀ ਪ੍ਰੋਕਿਊਰਮੈਂਟ ਦੀ ਲਿਫਟਿੰਗ ਨਹੀਂ ਹੋ ਰਹੀ ਸੈਲਰ ਆਪਣੀ ਕੈਪੈਸਿਟੀ ਦੇ ਵਿੱਚ ਮਾਲ ਨਹੀਂ ਉਠਾ ਰਿਆ ਏਜੰਸੀਆਂ ਸੈਲਰ ਦਾ ਪਾਣਾ ਬਣਾ ਕੇ ਸਾਨੂੰ ਡਿਸਟਰਬ ਕਰ ਰਹੇ ਨੇ ਆਵਦੇ ਗਦਾਮਾਂ ਦੇ ਵਿੱਚ ਪਤਾ ਨਹੀਂ ਕਿਉਂ ਨਹੀਂ ਮਾਲ ਲਵਾ ਰਹੇ ਆਵਦੇ ਗਦਾਮ ਚ ਮਾਲ ਲਵਾ ਕੇ ਸੈਲਰ ਨੂੰ ਜਦੋਂ ਮਰਜ਼ੀ ਡਿਲੀਵਰ ਕਰ ਦੇ ਤਾਂ ਸਾਨੂੰ ਕੀ ਦਿੱਕਤ ਹੈ ਸਾਡਾ ਮਜ਼ਦੂਰ ਬਹੁਤ ਦੁਖੀ ਹੈ ਨਾ ਪ੍ਰੋਕਿਊਰਮੈਂਟ ਪ੍ਰੋਕਿਊਰਮੈਂਟ ਦੀ ਜੋ ਲਿਫਟਿੰਗ ਹੈ ਉਹ ਨਾ ਹੋ ਰਹੀ ਹੈ ਬਹੁਤ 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 ਜ਼ਿਆਦਾ ਪ੍ਰੋਬਲਮ ਹੈ 50% ਤੇ ਲਿਫਟਿੰਗ ਵੀ ਨਹੀਂ ਹੋਈ ਕਈ ਥਾਵਾਂ ਤੇ ਤਾਂ 10% ਵੀ ਨਹੀਂ ਹੋਈ ਮਕਸ਼ੋ ਡਿਸਟ੍ਰਿਕਟ ਤੋਂ ਬਾਅਦ ਮਲੋਟ ਖਾਸ ਕਰਕੇ ਮਲੋਟ ਬਹੁਤ ਡਿਸਟਰਬ ਹਨ ਜਿਵੇਂ ਮਾਲ ਚਕਾਉਣ ਦੀ ਗਵਰਨਮੈਂਟ ਦੀ ਪੱਤਰ ਕੰਡੀਆਂ ਦੀ ਜਿਹੜਾ 72 ਘੰਟਿਆਂ ਦਾ ਟਾਈਮ ਹੈ ਮਾਲ ਚਕਵਾਉਣ ਦਾ 72 ਘੰਟਿਆਂ ਤੋਂ ਬਾਅਦ ਤਾਂ ਕਈ ਦਿਨ ਹੀ ਬੀਤ ਗਏ ਅਜੇ ਤੱਕ ਕੋਈ ਪੁੱਛਕਿਛ ਨਹੀਂ ਹੋਈ ਤਾਂ ਬੇਨਤੀ ਹੈ ਸਰਕਾਰ ਨੂੰ ਸਾਨੂੰ ਗੱਡੀਆਂ ਪ੍ਰੋਵਾਈਡ ਕਰਾਇਆ ਜਾਣ ਸਾਡੇ ਬਾਣੇ ਆਪ ਦੇ ਗੜਾਉਣਾ ਲੈ ਜਾਣ ਸਾਈਲੋ ਚ ਲੈ ਜਾਣ ਅਸੀਂ ਕਿਤੇ ਲਾਉਣ ਮਾਲ ਸਾਡੇ ਵੱਲੋਂ ਮਾਲ ਚਕਾਉਣ ਤੇ ਮੰਡੀ ਖਾਲੀ ਕਰਨ ਇੰਨੀ ਹੀ ਬੇਨਤੀ ਹੈ ਹੱਥ ਜੋੜ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਇਹ ਤਾਂ ਅੰਕੀ ਕੀ ਪੁਰਾ ਮਾਮਲਾ ਜਿਹੜਾ ਕਿ ਅਜੇ ਮੰਡੀਆਂ ਨੂੰ ਗੇਟ ਨੂੰ ਤਾਲੇ ਲਾਏ ਅੱਜ ਮਾਮਲਾ ਇਹ ਹੈ ਜੀ ਪ੍ਰੋਕਿਊਰਮੈਂਟ ਦਾ ਸੀਜ਼ਨ ਸਾਰਾ ਖਤਮ ਹੋ ਚੁੱਕਿਆ ਹੈ ਸਾਰੇ ਪੰਜਾਬ ਦੇ ਵਿੱਚ ਕਣਕ ਚੱਕੀ ਗਈ ਹੈ ਪ੍ਰੋਕਿਊਰਮੈਂਟ ਸਾਰੇ ਪੰਜਾਬ 'ਚ ਹੀ ਹੋਈ ਹੈ ਸਭ ਤੋਂ ਮਾੜਾ ਹਾਲ ਮੁਕਸਰ ਜ਼ਿਲ੍ਹੇ ਦਾ ਹੈ ਤੇ ਮੁਕਸਰ ਜ਼ਿਲ੍ਹੇ ਤੋਂ ਬਾਅਦ ਮਲੋੜ ਦੀ ਮੰਡੀ ਦਾ 30 32 ਲੱਖ ਗੱਟਾ ਜੇ ਜ਼ਕਰ ਸਾਡਾ ਲਿਫਟਿੰਗ ਹੋਣ ਵਾਲਾ ਪਿਆ ਹੈ ਜਿਹੜੇ ਕਿ ਦੋ ਮੰਤਰੀ ਐ ਇਸ ਜ਼ਿਲ੍ਹੇ ਦੇ ਆਪ ਦੇ ਬਲਜੀਤ ਕੌਰ ਬੀਬੀ ਬਲਜੀਤ ਕੌਰ ਜੀ ਤੇ ਕੁਡੀਆਂ ਸਾਹਿਬ ਲੋਕਾਂ ਨੇ ਵੋਟਾਂ ਪਾ ਕੇ ਇਹਨਾਂ ਲੋਕਾਂ ਨੇ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਇਆ ਤੇ ਮੰਤਰੀ ਬਣਾਇਆ ਉਹਨਾਂ ਦਾ ਫਰਜ਼ ਬਣਦਾ ਸੀ ਵੀ ਲੋਡ ਦਾ ਮਾਲ ਪਹਿਲਾਂ ਚਕਾਉਂਦੇ ਤੇ ਸਭ ਤੋਂ ਮਾੜਾ ਸਾਰੇ ਪੰਜਾਬ ਚੋਂ ਸਭ ਤੋਂ ਪਿੱਛੇ ਕੱਲਾ ਮਰੋਡ ਦੁਖੀ ਹੋ ਰਿਹਾ ਹੈ ਇਹ ਪਤਾ ਨਹੀਂ ਕਿਉਂ ਹੋ ਰਿਹਾ ਹੈ ਕੀ ਮਕਸਦ ਹੈ ਸਰਕਾਰ ਦਾ ਕੀ ਏਜੰਸੀਆਂ ਦਾ ਮਕਸਦ ਹੈ ਕੀ ਪ੍ਰਸ਼ਾਸਨ ਦਾ ਮਕਸਦ ਸਾਨੂੰ ਇਸ ਗੱਲ ਬਾਰੇ ਨਹੀਂ ਪਤਾ। ਮਾਂ ਕੀ ਕਰ ਰਹੇ ਹੋ ਤੁਸੀਂ? ਅਸੀਂ ਮੇਰੀ ਗੱਲ ਪਹਿਲਾਂ ਸੁਣ ਲਓ ਸਾਰੀ। ਅਸੀਂ ਕੀ ਚਾਹੁੰਦੇ ਸੀ? ਅਸੀਂ ਚਾਹੁੰਦੇ ਸਰਕਾਰ ਦੇ ਖਿਲਾਫ ਨਾ ਜਾਈਏ। ਸਰਕਾਰ ਚਾਹੋ ਆਪਣੇ ਮੰਤਰੀ ਹੈ ਸਾਰੇ ਆਪਦੇ ਹੀ ਹੈ ਤੇ ਸਰਕਾਰ ਸਾਡਾ ਮਸਲਾ ਹੱਲ ਕਰ ਦੋਗੀ। ਹੁਣ ਕੀ ਹੋਇਆ ਮਜ਼ਦੂਰ ਵੀਰ ਵਿਚਾਰੇ ਇਹਨੇ ਦੁਖੀ ਹੋ ਗਏ ਸਾਡੇ ਜਿਹੜੇ ਸਾਡੇ ਪਰਿਵਾਰ ਦੇ ਮੈਂਬਰ ਹੈ। ਮਜ਼ਦੂਰਾਂ ਨੇ ਦੁਖੀ ਹੋ ਕੇ ਧਰਨਾ ਲਾਇਆ ਹੈ। ਅਸੀਂ ਇਹਨਾਂ ਸਾਥ ਦਿੱਤਾ। ਅਸੀਂ ਵੀ ਬਹੁਤ ਦੁਖੀ ਹਾਂ। ਮਜ਼ਦੂਰੀ ਬਹੁਤ ਦੁਖੀ ਹੈ। 3 ਲੱਖ ਅੱਠਾ ਸਾਡਾ ਪਿਆ ਹੈ। ਅਸੀਂ ਬੇਨਤੀ ਕਰਦੇ ਆਂ ਪ੍ਰਸ਼ਾਸਨ ਨੂੰ ਸਰਕਾਰ ਨੂੰ ਉਹ ਆਪਦੇ ਏਜੰਸੀਆਂ ਦੇ ਗਰਾਊਂਡ ਖੋਲਗੇ ਏਜੰਸੀਆਂ ਵਾਲੇ ਜੇ ਇਹਨਾਂ ਨੇ ਸੈਲੋ ਲਾਉਣੇ ਸੈਲੋ ਦਾ ਹਾਲ ਪਹਿਲਾਂ ਕਰਨਾ ਸੀ ਸੈਲੋ ਉਹਨਾਂ ਨੇ 15 ਦਿਨ ਲੇਟ ਕੀਤਾ ਕੰਮ ਜੇ ਉਹ ਪਹਿਲਾ ਸੈਲੋ ਹੁੰਦਾ ਸ਼ਾਇਦ ਸੈਲੋ ਦਾ ਕੰਮ ਸਹੀ ਹੁੰਦਾ ਹੁਣ ਕੱਲੇ ਸੈਲੋ ਨਾਲ ਕੰਮ ਨਹੀਂ ਚੱਲਦਾਗਾ ਅਸੀਂ ਮੰਗ ਕਰਦੇ ਆਂ ਪੁਰਜ਼ੋਰ ਮੰਗ ਕਰਦੇ ਆਂ ਬੇਨਤੀ ਵੀ ਕਰਦੇ ਆਂ ਤੇ ਸਰਕਾਰ ਨੂੰ ਇੱਕ ਸੂਚਨ ਵੀ ਕਰਦੇ ਆਂ ਵੀ ਉਹ ਖੋਲ ਦੇਣ ਨਹੀਂ ਇੱਥੇ ਮਾਲ ਨਹੀਂ ਜਾਣਾ ਤੇ ਹੋਰ ਕੋਈ ਵੱਡਾ ਹਾਦਸਾ ਹੋ ਜੂਗਾ ਕਿਸੇ ਮਜ਼ਦੂਰ ਦਾ ਲੱਗਦਾ ਨੂੰ ਜੇ ਸਾਰਥੀਆ ਨੁਕਸਾਨ ਹੋ ਗਿਆ ਉਰ ਜ਼ਿੰਮੇਵਾਰ ਪੰਜਾਬ ਸਰਕਾਰ ਹੋਊਗੀ ਜਾਂ ਪ੍ਰਸ਼ਾਸਨ ਚੋਰੀ ਉਹ ਤਾਂ ਹੀ ਨਿਕਟਿਆ ਜੀ ਚੋਰੀ ਬਹੁਤ ਹੋ ਰਹੀ ਹੈ ਫਿਰ ਕੀ ਜਾਨਵਰ ਚੋਂ ট্রাক ਮੋੜੇ ਜਾ ਰਹੇ ਹੈ ਪਹਿਲਾ ট্রাক ਮਿਲਦਾ ਨਹੀਂ 4 4 ਰੁਪਏ ਘੱਟੇ ਦੇ ਦੇ ਕੇ ট্রাক ਲੈ ਰਹੇ ਆੜ ਦੀਏ 4 4 ਟਰੱਕਰ ਪੱਲੋਂ ਦੇ ਕੇ 5 ਰੁਪਏ ਇਹ ਵਾਜ ਪੰਜ ਵੀ ਆ ਰਹੀ ਹੈ ਲੇਬਰ ਨੂੰ ਹੀ ਫालतू ਪੈਸੇ ਦੇ ਰਿਆ ਸਾਡੀ ਯਾਰ ਤਾਂ ਸਾਰੀ ਖਤਮ ਹੋ ਗਈ ਹੈ ਪਰ ਅਸੀਂ ਫਿਰ ਵੀ ਮੰਗ ਕਰਦੇ ਸਾਡੀ ਜਾਣ ਤਾਂ ਛੱਡ ਦਿਓ ਆਰਥਲੇ ਹਲੋ ਸਾਨੂੰ ਆਰਥ ਨਾ ਦਿਓ ਸਾਡੀ ਜਾਨ ਛੱਡ ਦਿਓ ਸਾਡੇ ਬੱਚੇ ਸੁੱਕੀ ਹੋਣ ਅਜੇ ਤਾਂ ਸੁੱਕੀ ਸਾਡਾ ਆ ਜਿਹੜੇ ਪਰਿਵਾਰ ਹੈ ਮਜ਼ਦੂਰ ਭਰਾ ਸਾਡੇ ਤਾਂ ਸੁੱਕੀ ਹੋਣ ਇਹਨਾਂ ਰੋਜ਼ ਕੰਮ ਕਰਨਾ ਸਾਡੇ ਕੋਲ ਸੈਲੋ ਸਾਨੂੰ ਸਰਕਾਰ ਦਾ ਸੈਲੋ ਸਾਡਾ ਨਹੀਂ ਉਹ ਸਾਡਾ ਮਾਲ ਆਪਦੇ ਗੜੋਲੇ ਏਜੰਸੀਆਂ ਲਵਾਉਣ ਉਸ ਤੋਂ ਬਾਅਦ ਆ ਸੈਲੋ ਭਰ ਲੈਣ ਇਹ ਸਾਡੀ ਹਾਂਜੀ